ਟ੍ਰੇਸ ਹੋਏ ਨੇ, ਸਾਰਾ ਕੁਝ ਹੈਗਾ। ਇਹ ਤਿੰਨ ਸਿੰਮਾਂ ਪਾ ਕੇ WhatsApp ਚਲਾਇਆ ਵਾ, ਉਹ ਬੰਦੇ ਦੀ ਫੋਟੋ ਵੀ ਨਾਲ ਦੇ ਦਿੰਦੇ ਆ। ਅਜੇ ਤੱਕ ਇਹ ਪ੍ਰਸ਼ਾਸਨ ਨੇ ਕੋਈ ਕੰਮ ਨਹੀਂ ਕੀਤਾ। ਐਪਲੀਕੇਸ਼ਨ ਤੁਹਾਡੀ ਫਾਈਲ ਆ ਗਈ ਆ। ਹਾਂਜੀ ਹਾਂਜੀ, ਆਹ ਤਿੰਨ ਸਿੰਮਾਂ ਆਹ ਨੰਬਰ ਤੇ ਪਈਆਂ ਵਾ, ਆਹ ਦਾ ਆਈਐਮਈ ਨੰਬਰ ਸਰ ਦਿੱਤਾ ਆ ਜੀ। ਉਹ ਬੰਦੇ ਦੀ ਫੋਟੋ ਕਿੱਥੇ ਲਿਆਦਾ, ਉਹਦੀ ਫੋਟੋ ਡਾਊਨ।
ਸੰਸੋਆ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਸ਼ਹਿਰ 'ਚ ਚੋਰੀਆਂ ਹੁੰਦੀਆਂ ਪਈਆਂ, ਅੱਜ ਬਾਜ਼ਾਰ ਸਾਰਾ ਬੰਦ ਰੱਖਿਆ ਦੁਕਾਨਦਾਰਾਂ ਨੇ।
ਚੋਰੀਆਂ ਦੀ ਜਿਹੜੀ ਵਾਰਦਾਤ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ। ਹਰ ਦਿਨ ਲਗਾਤਾਰ ਚੋਰੀਆਂ ਹੋ ਰਹੀਆਂ, ਦੁਕਾਨਾਂ ਦੇ ਲੁੱਟਾਂ ਹੋ ਰਹੀਆਂ ਵਾ। ਪਹਿਲਾਂ ਪੰਡੋਰੀ ਗੋਲੇ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਗੋਲੀਆਂ ਚੱਲੀਆਂ, ਉਹਦੇ ਕੋਲ ਫਿਰੌਤੀ ਮੰਗੀ ਗਈ। ਉਸ ਤੋਂ ਬਾਅਦ ਤਹਿਸੀਲ ਬਾਜ਼ਾਰ ਤਰਨਤਾਰਨ ਦੇ ਵਿੱਚ ਰਾਤ ਨੂੰ ਦੁਕਾਨ ਦੀ ਚੋਰੀ ਹੁੰਦੀ ਆ, ਕਾਫੀ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਫਿਰ ਇੱਕ ਤਹਿਸੀਲ ਬਾਜ਼ਾਰ ਦੁਕਾਨ ਹੈ ਸ਼ਿਵ ਜੁਐਲਰ, ਉਹਨਾਂ ਦੇ ਕੋਲੋਂ ਫਿਰੌਤੀ ਮੰਗੀ ਗਈ ਔਰ ਰਾਤ ਨੂੰ ਸ਼ਟਰ ਤੇ ਪੰਜ ਗੋਲੀਆਂ ਮਾਰੀਆਂ ਗਈਆਂ। ਔਰ ਬਹੁਤ ਜ਼ਿਆਦਾ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ ਆ, ਦੁਕਾਨਦਾਰ ਡਰੇ ਪਏ ਆ। ਔਰ ਇਸੇ ਸਬੰਧ 'ਚ ਅੱਜ ਸਾਰੇ ਇਕੱਠੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਕੀਤੀ ਗਈ ਆ ਸਾਰੇ ਦੁਕਾਨਦਾਰਾਂ ਵੱਲੋਂ ਕਿ ਜਲਦ ਤੋਂ ਜਲਦ ਜਿਹੜੇ ਇਹ ਚੋਰ ਆ, ਇਹਨਾਂ ਨੂੰ ਫੜਿਆ ਜਾਵੇ, ਟਰੇਸ ਕੀਤਾ ਜਾਵੇ। ਅੱਡੇ ਬਾਜ਼ਾਰ 'ਚ ਵੀ ਕਾਫੀ ਵਾਰਦਾਤਾਂ ਹੋਈਆਂ ਚੋਰੀ ਦੀਆਂ ਔਰ ਉਹਦੇ ਸੰਬੰਧ ਵਿੱਚ।
ਹਰ ਇੱਕ ਨੂੰ ਸਰਕਾਰ ਤੇ ਬੜਾ ਭਰੋਸਾ ਹੁੰਦਾ, ਉਮੀਦ ਹੁੰਦੀ ਹੈ ਕਿ ਸਰਕਾਰ ਮੁਸ਼ਕਲਾਂ ਹੱਲ ਕਰੂਗੀ, ਪਰ ਇੱਥੇ ਐਮਐਲਏ ਦੇ ਖੁਦ ਦੇ ਦਫ਼ਤਰ ਦੇ ਵਿੱਚ ਚੋਰੀ ਹੋ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ?
ਭਾਜੀ, ਤੇ ਵੇਖਿਆ ਸਰਕਾਰ ਤੇ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਇੰਨੀਆਂ ਇੰਨੀਆਂ ਵੱਡੀਆਂ ਬਾਜ਼ਾਰ ਦੇ ਵਿੱਚ ਵਾਰਦਾਤਾਂ ਹੋਣ ਦੇ ਬਾਵਜੂਦ ਵੀ ਅੱਜ ਤੱਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਇੱਕ ਵਾਰ ਵੀ ਬਾਜ਼ਾਰ ਦੇ ਵਿੱਚ ਪੈਰ ਨਹੀਂ ਪਾਇਆ ਔਰ ਨਾ ਕਦੀ ਆ ਕੇ ਦੁਕਾਨਦਾਰਾਂ ਦੀ ਸਾਰ ਲਈ ਆ। ਇਹ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਾਂਗਰਸ ਦੀ, ਅਕਾਲੀ ਦਲ ਦੀ, ਸਮੇਂ-ਸਮੇਂ ਤੇ ਉਹ ਦੁਕਾਨਦਾਰਾਂ ਨਾਲ ਖੜਦੇ ਰਹੇ ਆ ਔਰ ਉਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਰਹੇ ਆ। ਪਰ ਇੱਥੇ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਹਲਕਾ ਵਿਧਾਇਕ ਆ, ਅੱਜ ਤੱਕ ਉਹਨੇ ਇੱਕ ਵਾਰ ਵੀ ਬਾਜ਼ਾਰ ਚ ਆ ਕੇ ਕਿਸੇ ਦੁਕਾਨਦਾਰ ਦੀ ਸਾਰ ਨਹੀਂ ਲਈ। ਅੱਜ ਵੀ ਏਡਾ ਵੱਡਾ ਦੁਕਾਨਦਾਰ ਦਾ ਇਕੱਠ ਹੋਇਆ ਵਾ, ਪਰ ਮੌਜੂਦਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ।
ਕੀ ਹੋਣਾ ਚਾਹੀਦਾ?
ਕਾਰਵਾਈ ਕਰਨੀ ਚਾਹੀਦੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਵਾ, ਸੁਚੇਤ ਹੋਣਾ ਚਾਹੀਦਾ ਇਸ ਪ੍ਰਤੀ ਕਿ ਅਸੀਂ ਦੁਕਾਨਦਾਰਾਂ ਦੀ ਸੇਫਟੀ ਲਈ ਪ੍ਰਬੰਧ ਕਰੀਏ ਔਰ ਦੁਕਾਨਦਾਰਾਂ ਦਾ ਜਿਹੜਾ ਵਾ ਜਾਨ ਮਾਲ ਦੀ ਰਾਖੀ ਕਰੀਏ, ਕਿਉਂਕਿ ਬੜੀ ਮਿਹਨਤ ਕਰਕੇ ਸਾਰਾ ਦਿਨ ਦੁਕਾਨਦਾਰ ਰੁਪਈਆ ਰੁਪਈਆ ਕਰਕੇ ਕਮਾਈ ਕਰਦਾ ਵਾ, ਆਪਣਾ ਪਰਿਵਾਰ ਪਾਲਦਾ ਵਾ ਤੇ ਚੋਰ ਇੱਕ ਮਿੰਟ 'ਚ ਲਿਆ ਕੇ ਪਿਸਟਲ ਕੱਢ ਕੇ ਰੱਖ ਦਿੰਦੇ ਆ। ਉਧਰ ਬੀਬੋ ਸ਼ਾਹ ਮਾਰਕੀਟ ਦੇ ਵਿੱਚ ਚੌਂਕੀਦਾਰ ਦੇ ਵੀ ਗਲ ਪੈ ਗਏ ਔਰ ਉਹਨੂੰ ਵੀ ਪਿਸਟਲ ਕੱਢ ਕੇ ਵਿਖਾਇਆ ਗਿਆ ਤੇ ਬੜੀ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ। ਪਹਿਲਾਂ ਕਦੀ ਵੀ ਤਰਨਤਾਰਨ ਸ਼ਹਿਰ 'ਚ ਇਦਾਂ ਦੀਆਂ ਘਟਨਾਵਾਂ ਬਹੁਤ ਘੱਟ ਵਾਪਰਦੀਆਂ ਸੀ, ਪਰ ਹੁਣ ਬਹੁਤ ਜ਼ਿਆਦਾ ਹੀ ਮਾਹੌਲ ਜਿਹੜਾ ਵਾ ਮਾੜਾ ਹੋ ਰਿਹਾ ਵਾ ਔਰ ਪ੍ਰਸ਼ਾਸਨ ਬਿਲਕੁਲ ਨਾਕਾਮ ਹੈ, ਪੂਰੀ ਤਰ੍ਹਾਂ ਸਰਕਾਰ ਫੇਲ ਹੈ।
ਪੁਲਿਸ ਨੂੰ ਕਿਹਾ ਜਾਂਦਾ ਵੀ ਕੈਮਰੇ ਲਗਾਏ ਜਾਣ, ਜਿਹੜੇ ਦੂਜੇ ਕੈਮਰੇ ਲੱਗੇ, ਸਰਕਾਰ ਵੱਲੋਂ ਕੈਮਰੇ ਕੋਈ ਲਗਾਏ ਗਏ, ਕਿਵੇਂ ਦੇਖਦੇ ਹੋ ਚੀਜ਼ਾਂ?
ਸਰਕਾਰ ਵੱਲੋਂ ਕੋਈ ਕੈਮਰੇ ਨਹੀਂ ਲਗਾਏ ਗਏ ਇਸ ਵਕਤ। ਪੁਲਿਸ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ, ਹਮੇਸ਼ਾ ਦੁਕਾਨਦਾਰਾਂ ਦੇ ਪੱਲਾ ਝਾੜ ਦਿੰਦੇ ਆ ਵੀ ਤੁਸੀਂ ਆਪਣੇ ਸ਼ਟਰ ਵਾਲੇ ਕੈਮਰੇ ਕਰਕੇ ਲਾਏ ਆ, ਤੁਸੀਂ ਆਹ ਕੀਤਾ, ਤੁਸੀਂ ਚੌਂਕੀਦਾਰ ਰੱਖੋ। ਜੇ ਦੁਕਾਨਦਾਰਾਂ ਨੇ ਚੌਂਕੀਦਾਰ ਰੱਖਣੇ ਆ, ਆਪ ਰਾਖੀ ਕਰਨੀ ਆ, ਤੇ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਆ ਫਿਰ? ਇਹ ਘਰੇ ਜਾ ਕੇ ਬਹਿ ਜਾਣ, ਫਿਰ ਅਸੀਂ ਆਪੇ ਰਾਖੀ ਕਰ ਲਾਂਗੇ। ਇਹ ਤੇ ਕੰਮ ਹੈਗਾ ਪ੍ਰਸ਼ਾਸਨ ਦਾ, ਉਹ ਜਿੱਦਾਂ ਵੀ ਚਾਵੇ ਰਾਤ ਨੂੰ ਆਪਣੀ ਡਿਊਟੀ ਦੇਣ। ਮੋਟਰਸਾਈਕਲ ਤੇ ਆਉਂਦੇ ਆ, ਪਹਿਲਾਂ ਹੀ ਹਾਰਨ ਮਾਰਦੇ ਆ, ਚੋਰ ਅਲਰਟ ਹੋ ਕੇ ਲੁਕ ਜਾਂਦੇ ਆ। ਪੁਲਿਸ ਆਵੇ, ਹਾਰਨ ਨਾ ਮਾਰੇ, ਚੋਰਾਂ ਨੂੰ ਫੜੇ। ਚੋਰ ਉਲਟਾ ਚੌਂਕੀਦਾਰ ਵਾਲਾ ਜਿਹੜਾ ਕਾਂਡ ਹੋਇਆ ਵਾ, ਉਹ ਚਲੋ ਇੱਕ ਵਰਦੀ ਪਾਉਂਦਾ ਹੈ ਪੁਲਿਸ ਨਾਲ ਦੀ ਖਾਕੀ ਰੰਗ ਦੀ, ਉਹਨੂੰ ਹੀ ਪੁਲਿਸ ਨੇ ਧਮਕਾਇਆ ਗਿਆ, ਤੂੰ ਵਰਦੀ ਕਿਉਂ ਪਾਉਂਦਾ ਵਾ? ਠੀਕ ਹੈ ਜੀ। ਕਿ ਜਾਂ ਉਹ ਰਾਤ ਨੂੰ ਸਾਰੇ ਬਾਜ਼ਾਰ ਦੀ ਰਾਖੀ ਕਰਨ ਵਾਲਾ ਬੰਦਾ ਉਹ, ਜਿਹੜੇ ਇੱਕ ਚੋਰ ਬੰਦੇ ਆ, ਉਹਦਾ ਪਤਾ ਨਹੀਂ ਪਿਓ ਫੜਿਆ ਕਹਿੰਦੇ, ਉਹਨੂੰ ਵੀ ਛੱਡ ਦਿੱਤਾ ਗਿਆ। ਮਤਲਬ ਕੋਈ ਕਾਰਵਾਈ ਨਹੀਂ ਹੋ ਰਹੀ ਦਿਲ ਖਿੱਚਵੀਂ ਜੋ ਚਾਹੀਦੀ।
ਜਦੋਂ ਕੈਮਰੇ ਨਹੀਂ ਹੁੰਦੇ, ਉਦੋਂ ਤੇ ਪੁਲਿਸ ਕੰਮ ਕਰਦੀ ਸੀ।
ਉਦੋਂ ਵੀ ਕਰਦੀ ਸੀ ਜੀ ਸਭ ਕੁਝ।
ਚੋਰ ਫੜੇ ਜਾਂਦੇ ਸੀ।
ਇਹ ਤੇ ਇੱਕ ਬਹਾਨੇਬਾਜ਼ੀ ਹੋ ਗਈ ਆ ਜੀ, ਇੱਕ ਬਹਾਨਾ ਮਾਰ ਕੇ ਬਸ ਪੱਲਾ ਝਾੜ ਦੇਣਾ ਦੁਕਾਨਦਾਰਾਂ ਨਾਲੋਂ। ਇਸ ਗੱਲੋਂ ਸਗੋਂ ਕਿਸਾਨ ਯੂਨੀਅਨ, ਮੈਂ ਅੱਗੇ ਕਹਾਂਗਾ, ਜਿੰਨੇ ਜੱਟ ਭਾਈਚਾਰਾ ਵਾ, ਉਹ ਧਰਨਾ ਲਾ ਕੇ ਠੋਕ ਕੇ ਆਪਣਾ ਕੰਮ ਕਰਵਾ ਲੈਂਦੇ ਆ। ਦੁਕਾਨਦਾਰ ਕਾਹਤੋਂ ਮਰਦੇ ਆ? ਟਾਈਮ ਕੋਲੋਂ। ਹਰ ਕੋਈ ਚਾਹੁੰਦਾ ਮੈਂ ਦੁਕਾਨ ਖੋਲ੍ਹਾਂ, ਮੇਰਾ ਗਾਹਕ ਨਾ ਮੁੜ ਜੇ, ਮੇਰਾ ਨਾ ਮੁੜ ਜੇ। ਇਕੱਠੇ ਹੋ ਕੇ ਰਹੀਏ, ਭਾਵੇਂ ਅੱਜ ਸਾਰੇ ਜਿਹੜੀ ਦੁਕਾਨਾਂ ਬੰਦ ਰਹਿਣ, ਇੱਕ ਵਾਰ ਪਤਾ ਲੱਗ ਜੇ ਪ੍ਰਸ਼ਾਸਨ ਨੂੰ ਵੀ ਹਾਂ ਦੁਕਾਨਦਾਰ ਇਕਜੁੱਟ ਆ, ਇਕੱਠੇ ਆ। ਧੰਨਵਾਦ।
ਲਾਡੀ ਵੀਰ ਜੀ, ਅੱਜ ਸਾਰਾ ਸ਼ਹਿਰ ਬਾਜ਼ਾਰ ਬੰਦ ਪਿਆ, ਕੀ ਵਜ੍ਹਾ ਤੇ ਕੀ ਕਾਰਨ ਕਰਕੇ ਇਹਦਾ ਸ਼ਹਿਰ ਬੰਦ ਰੱਖਿਆ ਗਿਆ?
ਦੇਖੋ ਜੀ, ਤਕਰੀਬਨ 2 ਕੁ ਮਹੀਨੇ ਹੋ ਗਏ ਨੇ ਤੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਸੀ। ਵਾਰਦਾਤਾਂ ਦੇ ਨਾਲ ਨਾਲ ਜਿਹੜੀਆਂ ਸ਼ਹਿਰ ਦੇ ਵਿੱਚ ਦੁਕਾਨਦਾਰ ਨੂੰ ਜਿਹੜੇ ਚੋਰਾਂ ਵੱਲੋਂ ਇੱਕ ਟਾਰਗੇਟ, ਦੁਕਾਨਦਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਪਿਆ ਸੀਗਾ। ਸਾਡੇ ਬਾਜ਼ਾਰ ਦੇ, ਅੱਡਾ ਬਾਜ਼ਾਰ ਦੇ ਵਿੱਚ ਤੇ ਹੋਰ ਨਾਲ ਤਹਿਸੀਲ ਬਾਜ਼ਾਰ ਦੇ ਵਿੱਚ ਤੇ ਨਾਲ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਘਰਾਂ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਤਕਰੀਬਨ 6-7 ਚੋਰੀਆਂ ਹੋ ਚੁੱਕੀਆਂ ਨੇ ਬਾਜ਼ਾਰ ਦੇ ਵਿੱਚ। ਪ੍ਰਸ਼ਾਸਨ ਆਉਂਦਾ ਜੀ, ਪ੍ਰਸ਼ਾਸਨ ਆਉਂਦਾ ਜੀ, ਆਪਣੀ ਕਾਰਵਾਈ ਲਿਖ ਕੇ, ਪੇਪਰ ਤੇ ਲਿਖ ਕੇ ਇੱਕ ਰੁਕਾ ਸਾਨੂੰ ਦੇ ਜਾਂਦਾ ਜੀ, ਅਸੀਂ ਆਹ ਕਾਰਵਾਈ ਕਰਤੀ ਆ ਜੀ, ਜੇ ਤੁਸੀਂ ਚਾਹੁੰਦੇ ਹੋ ਪਰਚਾ ਕਰਾਉਣ ਨੂੰ ਅਸੀਂ ਕਰ ਦਿੰਦੇ ਆ। ਇਸ ਤੋਂ ਇਲਾਵਾ ਸਾਡੀ ਕੋਈ ਸੁਣਵਾਈ ਨਹੀਂ। ਨਾ ਕੋਈ ਚੋਰਾਂ ਨੂੰ ਕੋਈ ਪੈਰਵਾਈ ਕਰਦੇ ਆ ਜੀ ਕੋਈ ਬੰਦੇ ਦੀ, ਨਾ ਉਹ ਬੰਦੇ ਦੀ ਜਿਹੜੀ ਸੀਸੀਟੀਵੀ ਫੋਟੋ ਜਿਹੜੀਆਂ ਨੇ, ਅਸੀਂ ਆਪਣੇ ਬਲਬੂਤੇ ਤੇ, ਦੁਕਾਨਦਾਰ ਬਲਬੂਤੇ ਤੇ ਆਪਣੇ ਜੋ ਮਰਜ਼ੀ ਕਰ ਲੈਣ, ਪਰ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਨਿਆਂ ਨਹੀਂ ਦਿੱਤਾ ਗਿਆ ਹੁਣ ਤੱਕ। ਜਿੰਨੀਆਂ ਵੀ ਚੋਰੀਆਂ ਹੋਈਆਂ ਵਾ ਹੁਣ ਤੱਕ, ਜਿਹੜੇ ਸੀਸੀਟੀਵੀ ਕੈਮਰੇ ਆ, ਉਹਨਾਂ ਨੇ ਪ੍ਰਸ਼ਾਸਨ ਨਾਲ ਜਾਂ ਹੋਰ ਕੋਈ ਸ਼ਹਿਰ ਦੇ ਕੈਮਰੇ ਨਹੀਂ ਖੰਗਾਲੇ। ਜਿਹੜੇ ਅਸੀਂ ਕੱਢ ਕੇ ਦੇ ਦਈਏ ਪ੍ਰਸ਼ਾਸਨ ਨੂੰ, ਉਹੀ ਇਹਨਾਂ ਦੀ ਜਿਹੜੀ ਇਨਕੁਆਇਰੀ ਹੋ ਜਾਂਦੀ ਆ, ਉਸ ਤੋਂ ਇਲਾਵਾ ਕੋਈ ਗੱਲ ਨਹੀਂ। ਉਹਦੇ ਸੰਬੰਧ ਵਿੱਚ ਅਸੀਂ ਸਾਰਾ ਸ਼ਹਿਰ ਕੱਲ੍ਹ ਅਸੀਂ ਸਾਰੇ ਸ਼ਹਿਰ ਨੂੰ ਅਸੀਂ ਬੰਦ ਦੀ ਕਾਲ ਦਿੱਤੀ ਗਈ ਆ। ਜੇ ਪ੍ਰਸ਼ਾਸਨ ਸਾਨੂੰ ਅੱਜ ਕੋਈ ਨਿਆਂ ਨਹੀਂ ਦਿੰਦਾ। ਜਿਹੜੀਆਂ ਸਾਡੀਆਂ ਪੰਜ ਛੇ ਚੋਰੀਆਂ ਹੋਈਆਂ ਦੁਕਾਨਦਾਰ ਦੀਆਂ, ਇੱਕ ਸੁਨਿਆਰੇ ਦੀ ਦੁਕਾਨ ਤੇ ਚੋਰੀ ਹੋਈ ਆ, ਹੋਰ ਇੱਥੇ 3 ਲੱਖ ਰੁਪਏ ਕੱਢਿਆ ਗਿਆ, ਹੋਰ ਸਮਾਨ ਲੈ ਗਏ ਆ। ਕੱਲ੍ਹ ਇੱਕ ਚਾਵਲਾ ਜਿਹੜੇ ਉਹਨਾਂ ਦੇ ਘਰ, ਦੁਕਾਨ ਅੱਗੇ ਸੀ, ਪਿੱਛੇ ਘਰ ਸੀ। ਇਨ ਕੇਸ ਜੇ ਚੋਰ ਤੇ ਉਹ ਜਿਹੜੇ ਘਰੋਂ ਉੱਠ ਕੇ ਕੋਈ ਮੈਂਬਰ ਕੋਈ ਉੱਠ ਕੇ ਆਹਮੋ ਸਾਹਮਣੇ ਹੋ ਜਾਂਦਾ, ਕੋਈ ਮਿਸ ਹੈਪਨ ਹੋ ਜਾਂਦੀ ਆ, ਕੋਈ ਜਾਨੀ ਨੁਕਸਾਨ ਹੋ ਜਾਂਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਆ। ਅਸੀਂ ਇਹ ਚੀਜ਼ ਬਾਰ-ਬਾਰ ਪ੍ਰਸ਼ਾਸਨ ਨੂੰ ਸਵਾਲ ਪੁੱਛਦੇ ਹਾਂ ਵੀ ਤੁਹਾਡੀ ਜਿਹੜੀ ਪੀਸੀਆਰ ਆ ਉਹ ਬਿਲਕੁਲ ਸੁਸਤ ਆ। ਉਹ ਇੱਥੋਂ ਆਉਂਦੀ ਆ ਤੇ ਦਰਬਾਰ ਸਾਹਿਬ ਜਾ ਕੇ ਅੱਡੇ ਬਣਾਏ ਨੇ, ਉਹ ਜਾ ਕੇ ਕਿਤੇ ਨਾ ਕਿਤੇ ਸੌਂ ਜਾਂਦੀ ਆ। ਪੀਸੀਆਰ ਜ਼ੀਰੋ ਆ। ਸ਼ਹਿਰ ਦਾ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ। ਅਸੀਂ ਪ੍ਰਸ਼ਾਸਨ ਨੂੰ ਜੇ ਕਹਿੰਦੇ ਆ ਵੀ ਜੇ ਤੇ ਇਹਨਾਂ ਦੇ ਹੱਥ ਕੁਝ ਨਹੀਂ ਹੈਗਾ ਤੇ ਅਸੀਂ ਦੁਕਾਨਾਂ ਨੂੰ ਤਾਲੇ ਮਾਰ ਦਿੰਦੇ ਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਥਾਣੇ ਨੂੰ ਤਾਲਾ ਮਾਰ ਦੇਣ। ਥਾਣੇ ਨੂੰ ਤਾਲਾ ਤਾਂ ਮਾਰਨ ਕਿਉਂਕਿ ਜਿਹੜੀ ਸ਼ਹਿਰ ਵਾਸੀ ਆ ਉਹ ਪਰੇਸ਼ਾਨ ਹੋ ਚੁੱਕੇ ਆ। ਜੇ ਸ਼ਹਿਰ ਵਾਸੀ ਜੇ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ ਤੇ ਅਸੀਂ ਇਹਨਾਂ ਅੱਗੇ ਅਗਾੜੀ ਬੇਨਤੀ ਕਰਦੇ ਹਾਂ ਵੀ ਸ਼ਹਿਰ ਨੂੰ ਤਾਲਾ ਮਾਰ ਕੇ ਤੇ ਆਪਣੇ ਘਰਾਂ 'ਚ ਜਾਣਾ।
ਅੱਜ ਵੀ ਬੰਦ ਕੀਤਾ ਗਿਆ?
ਅਸੀਂ ਹੁਣ ਰਾਤੀ, ਕੱਲ੍ਹ ਸਾਡੀ ਮੀਟਿੰਗ ਹੋਈ ਸੀ ਐਸਐਚਓ ਸਾਹਿਬ ਨਾਲ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਵੀ ਅੱਜ ਅਸੀਂ ਜਿਹੜੇ ਚਾਰ ਪੰਜ ਜਿਹੜੀਆਂ ਚੋਰੀਆਂ ਆਈਆਂ ਉਹਨਾਂ ਦੀ ਜਿਹੜੀ ਨਿਗਾਹ ਦੇ ਵਿੱਚ ਹੈਗੀਆਂ ਨੇ, ਉਹ ਅਸੀਂ ਪੜਤਾਲ ਕਰਕੇ ਉਹ ਚੋਰਾਂ ਨੂੰ ਫੜਾਂਗੇ। ਜੇ ਅੱਗੇ ਤੋਂ ਜੇ ਕੋਈ ਚੋਰੀ ਹੋ ਗਈ, ਉਹ ਆਂਹਦੇ ਵੀ ਅਸੀਂ ਜ਼ਿੰਮੇਵਾਰ ਹਾਂ।
ਪ੍ਰਧਾਨ ਜੀ, ਇੱਕ ਸਵਾਲ ਹੈ ਕਿ ਜਿੱਥੇ ਐਮਐਲਏ ਖੁਦ ਸੁਰੱਖਿਅਤ ਨਹੀਂ, ਉੱਥੇ ਲੋਕਾਂ ਦੀ ਸੁਰੱਖਿਆ ਕਿੱਦਾਂ ਹੋਵੇਗੀ? ਕਿਉਂਕਿ ਸਰਕਾਰ ਤੇ ਇੱਕ ਆਸ ਹੁੰਦੀ ਹੈ ਲੋਕਾਂ ਨੂੰ।
ਦੇਖੋ ਜੀ, ਤੁਸੀਂ ਸਵਾਲ ਬਹੁਤ ਵਧੀਆ ਕੀਤਾ ਵਾ। ਜਿਹੜਾ ਐਮਐਲਏ ਸਾਹਿਬ ਜਿਹੜੇ ਆਪ ਖੁਦ ਸੁਰੱਖਿਅਤ ਨਹੀਂ ਹੈਗੇ, ਜਿਹੜਾ ਐਮਐਲਏ ਸਾਹਿਬ ਆ ਉਹ ਸ਼ਹਿਰ ਦਾ ਰਾਜਾ ਹੁੰਦਾ ਜੀ। ਜਿਹੜਾ ਸ਼ਹਿਰ ਸਾਡਾ ਜਿਹੜਾ ਜ਼ਰੂਰੀ ਤਰਨਤਾਰਨ ਨਹੀਂ ਹੈ, ਨਾਲ ਕੁਝ 100 ਤੇ ਕੁਝ ਪਿੰਡ ਲੱਗਦੇ ਨਾਲ ਇਹਨੂੰ ਸ਼ਹਿਰ ਦੇ ਵਿੱਚ, ਉਹ ਪੂਰੇ ਪੂਰੇ ਹਲਕੇ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈਗਾ। ਇਹ ਜਿਹੜਾ ਐਮਐਲਏ ਸਾਹਿਬ ਰਾਜੇ ਨੇ ਸ਼ਹਿਰ ਦੇ, ਉਹ ਰਾਜੇ ਦੇ ਘਰ ਜਦੋਂ ਚੋਰੀ ਹੋ ਜੇ ਨਾ ਤੇ ਪ੍ਰਜਾ ਫਿਰ ਖਾਲੀ ਹੋ ਜਾਂਦੀ ਹੈ ਜੀ, ਉਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਤੇ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ ਜੀ, ਉਹਨਾਂ ਨੂੰ ਵੀ ਜਾਗਣ ਦੀ ਲੋੜ ਆ, ਕਿਉਂਕਿ ਉਹਨਾਂ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਅਜੇ ਤੱਕ ਆਇਆ, ਨਾ ਉਹਨਾਂ ਨੇ ਸਾਨੂੰ ਅਜੇ ਤੱਕ ਕੋਈ ਆਸ਼ਵਾਸਨ ਦਵਾਇਆ ਵੀ ਸ਼ਹਿਰ ਵੱਲੋਂ। ਵੋਟਾਂ ਆ ਗਈਆਂ, ਗਾਂਹ ਹਾਰ ਗਏ ਨੇ, ਫਿਰ ਵੀ ਗਾਂਹ ਜਿਹੜੀਆਂ ਅਜੇ ਤੱਕ ਉਹਨਾਂ ਨੂੰ ਸੇਧ ਨਹੀਂ ਮਿਲੀ ਵੀ ਜਿਹੜਾ ਸ਼ਹਿਰ ਵਿੱਚ ਉਹਨਾਂ ਨੇ ਇੱਕ ਫਤਵਾ ਇੱਕ ਪਾਸੇ ਦਿੱਤਾ ਵਾ, ਪਰ ਸ਼ਹਿਰ ਵਾਸੀਆਂ ਨੂੰ ਉਹਨਾਂ ਨੂੰ ਸੁਣਨ ਦੀ ਲੋੜ ਆ ਹੁਣ। ਤੇ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ, ਤੁਸੀਂ ਵੀ ਹੁਣ ਸਾਡਾ ਸਹਿਯੋਗ ਦਿਓ ਸ਼ਹਿਰ ਵਾਸੀਆਂ ਨੂੰ ਤੇ ਜਿਹੜੇ ਇਹ ਦੁਕਾਨਦਾਰ ਜਿਹੜੀ ਸੁੱਖ ਦੀ ਨੀਂਦ ਸੌਂ ਸਕਣ।
ਕਹਿਣਾ ਚਾਹੋਗੇ? ਇੱਕ ਮਿੰਟ ਵੀਰ ਜੀ, ਇੱਕ ਪਾਸੇ ਚੋਰੀਆਂ ਹੁੰਦੀਆਂ ਪਈਆਂ, ਦੂਜੇ ਪਾਸੇ ਗੈਂਗਸਟਰਾਂ ਦੀਆਂ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ ਵਾ ਤੇ ਇਸ ਟਾਈਮ ਤੇ ਜਿਹੜਾ ਵਪਾਰੀ ਆ ਉਹ ਵੀ ਆਪਣੇ ਆਪ ਸ਼ਹਿਰ 'ਚ ਸੁਰੱਖਿਅਤ ਸਮਝਦਾ ਪਿਆ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਬੜਾ ਧੰਨਵਾਦੀ ਹਾਂ ਜੀ ਕਿ ਜਿਹੜੇ ਅੱਜ ਸਾਰੇ ਦੁਕਾਨਦਾਰ ਇਕੱਠੇ ਹੋਏ ਆ ਜੀ। ਇਹ ਪਹਿਲੀ ਵਾਰੀ ਆ ਕਿ ਐਡੀ ਗਿਣਤੀ ਦੇ ਵਿੱਚ ਦੁਕਾਨਦਾਰ ਇਕੱਠੇ ਹੋਏ, ਨਹੀਂ ਤੇ ਅੱਗੇ ਆਪਾਂ ਕਾਲ ਕਰਦੇ ਅੱਧੇ ਦੁਕਾਨਦਾਰ, ਕਿਉਂਕਿ ਅੱਜ ਹਰ ਦੁਕਾਨਦਾਰ ਨੂੰ ਪਤਾ ਲੱਗਾ ਕਿ ਇਹ ਮਜਬੂਰੀ ਬਣ ਗਈ ਆ, ਇਹ ਗੈਂਗਸਟਰ, ਇਹ ਚੋਰ ਜਿਹੜੇ ਆ, ਇਹ ਆਪਣੇ ਘਰਾਂ 'ਚ ਪੈਣ ਲੱਗ ਪਏ ਆ ਜੀ। ਇਹ ਦੇਖੋ, ਚੋਰਾਂ ਦੀ ਚੋਰੀਆਂ ਤੇ ਕਰਦੇ ਆ, ਨਾਲ ਵੇਖੋ ਅੱਜ ਦੁਕਾਨਦਾਰ ਕੋਈ ਸੁਰੱਖਿਅਤ ਨਹੀਂ ਹੈਗਾ। ਆ ਕੇ ਦੁਕਾਨਾਂ ਤੇ ਆ ਕੇ ਧਮਕੀਆਂ ਦੇ ਦਿੰਦੇ ਆ, ਘਰਾਂ ਦੇ ਦਿੰਦੇ ਆ ਕਿ ਤੁਹਾਡੇ ਫਲਾਣਾ ਮਾਰ ਦਿਆਂਗੇ, ਫਲਾਣਾ ਮਾਰ ਦਿਆਂਗੇ। ਦੇਖੋ, ਇਹਦੇ ਵਾਸਤੇ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ ਲੋੜ ਆ, ਜਿਹਦੇ ਨਾਲ ਆਮ ਇਨਸਾਨ, ਕਿਉਂਕਿ ਵਪਾਰ ਤੇ ਅੱਗੇ ਹੀ ਨਹੀਂ ਹੈਗੇ ਜੀ, ਵਪਾਰ ਵੈਸੇ ਖਤਮ ਹੋ ਗਏ ਆ। ਤੇ ਬੇਨਤੀ ਕਰਦਾ ਵਾਂ ਮੈਂ ਐਸਐਸਪੀ ਸਾਹਿਬ ਨੂੰ, ਸਾਡੇ ਮੌਜੂਦਾ ਐਮਐਲਏ ਸਾਹਿਬ ਨੂੰ ਕਿ ਇਹ ਜਿਹੜਾ ਚੋਰੀਆਂ ਹੋ ਰਹੀਆਂ ਵਾ, ਜਿਹੜੇ ਧਮਕੀਆਂ ਆਉਂਦੀਆਂ ਵਾ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਲੋਕ ਜਿਹੜੇ ਚੈਨ ਨਾਲ ਵਪਾਰ ਕਰ ਸਕਣ ਆਪਣਾ ਜੀ।
ਸੀਸੀਟੀਵੀ ਨਹੀਂ ਲੱਗੇ ਗਏ, ਜੇ ਪਹਿਲਾਂ ਲੱਗੇ ਸੀ ਬੋਹੜੀ ਚੌਂਕ 'ਚ, ਉਹ ਵੀ ਲੱਭੇ ਨਹੀਂ, ਪਤਾ ਕਿੱਥੇ ਗਏ ਆ। ਕਿਵੇਂ ਦੇਖਦੇ ਹੋ, ਅਗਰ ਸੀਸੀਟੀਵੀ ਕੈਮਰੇ ਸ਼ਹਿਰ 'ਚ ਲੱਗੇ ਹੋਣ ਲੱਗ ਸਾਰੇ ਚੌਂਕਾਂ ਵਿੱਚ, ਤੇ ਇਹ ਚੋਰੀਆਂ ਦਾ ਥੋੜਾ ਫਰਕ ਪੈ ਸਕਦਾ?
ਬਹੁਤ ਜ਼ਿਆਦਾ ਫਰਕ ਪੈ ਸਕਦਾ ਜੀ, ਬਹੁਤ ਜ਼ਿਆਦਾ ਫਰਕ ਪੈ ਸਕਦਾ ਵਾ। ਪਰ ਇਹ ਆ ਕਿ ਪ੍ਰਸ਼ਾਸਨ, ਇਹ ਵੇਲੇ ਪੁਲਿਸ ਪ੍ਰਸ਼ਾਸਨ ਬਿਲਕੁਲ ਸੁਸਤ ਹੋਇਆ ਪਿਆ ਜੀ। ਜੋ ਪੁਲਿਸ ਪ੍ਰਸ਼ਾਸਨ ਅੱਜ ਵੀ ਆਪਣੀ ਹਰਕਤ ਵਿੱਚ ਆ ਜਾਂਦਾ ਤੇ ਮੇਰਾ ਖਿਆਲ ਸੀਸੀਟੀਵੀ ਕੈਮਰਿਆਂ ਦੀ ਵੀ ਆਪਾਂ ਨੂੰ ਲੋੜ ਨਹੀਂ ਪੈਣੀ। ਮੈਂ ਤੇ ਉਹ ਮੰਗ ਕਰੂੰਗਾ ਜੀ ਕਿ ਜੇਕਰ ਇਹਨਾਂ ਦਾ ਹੈ ਵਾ ਪੁਲਿਸ ਪ੍ਰਸ਼ਾਸਨ ਜੇ ਅੱਜ ਵੀ ਕੁਝ ਨਾ ਕੁਝ ਕਰ ਜਵੇ ਤੇ ਬੈਟਰ ਆ ਮੇਰਾ ਖਿਆਲ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਦੁਕਾਨਾਂ ਆਪਾਂ ਨੂੰ ਬੰਦ ਕਰਨੀਆਂ ਪੈਣਗੀਆਂ ਜੀ। ਜੋ ਹਾਲਤ ਸਾਡੀ ਬਣ ਚੁੱਕੀ ਦੁਕਾਨਦਾਰਾਂ ਦੀ, ਬਹੁਤ ਮਾੜੀ ਬਣ ਚੁੱਕੀ ਦੁਕਾਨਦਾਰਾਂ ਦੀ ਹਾਲਤ।
ਪ੍ਰਸ਼ਾਸਨ ਤੇ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ।
ਦੇਖੋ ਜੀ, ਗੱਲ ਇਹ ਆ ਵੀ ਪਹਿਲੀ ਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਇਹ ਸਾਰਾ ਸ਼ਹਿਰ ਹੀ ਇਕੱਠਾ ਹੋਇਆ ਵਾ। ਸ਼ਹਿਰ ਵਾਲੇ ਬਹੁਤ ਔਖੇ ਆ। ਸਭ ਤੋਂ ਪਹਿਲੀ ਗੱਲ ਵੀ ਕਾਰੋਬਾਰ ਹੀ ਜਿਹੜਾ 1 ਰੁਪਈਏ ਦੇ ਵਿੱਚੋਂ 40 ਪੈਸੇ ਰਹਿ ਗਿਆ। ਦੁਕਾਨਦਾਰ ਆਪਣੇ ਕਾਰੋਬਾਰ ਤੋਂ ਔਖਾ ਤੇ ਉੱਤੋਂ ਵੇਖੋ ਚੋਰੀਆਂ ਹੁੰਦੀਆਂ ਵਾ। ਚੋਰੀਆਂ ਵੀ ਇੱਕ ਨਵੇਂ ਤਰੀਕੇ ਦੇ ਨਾਲ ਹੁੰਦੀਆਂ ਵੀ ਕੋਠਿਆਂ ਤੇ ਆਉਂਦੇ ਬਾਹਰ, ਅਸੀਂ ਪਹਿਰੇਦਾਰ ਨੂੰ ਕਹਿੰਦੇ, ਉਹ ਕਹਿੰਦਾ ਵੇਖੋ ਜੀ, ਅਸੀਂ ਤੇ ਤੁਹਾਡੇ ਸ਼ਟਰ ਨਹੀਂ ਵੇਖ ਸਕਦੇ, ਤੁਹਾਡੇ ਘਰ ਅੰਦਰ ਕੀ ਹੁੰਦਾ ਪਿਆ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਆਪਣੀ ਨਫਰੀ ਵਧਾਓ, ਪੁਲਿਸ ਦੀ ਗਸ਼ਤ ਵਧਾਓ। ਵੇਖੋ, 4 ਵਜੇ ਅਸੀਂ ਕੱਲ ਫੁਟੇਜ ਕੈਮਰੇ ਦੀ ਕਢਾਈ ਆ ਤੇ 1:45 ਵਜੇ ਉਹ ਅੰਦਰ ਵੜੇ ਤੇ 6 ਵਜੇ ਨਿਕਲੇ ਆ, ਜਦ ਕਿ ਦਿਨ ਚੜ੍ਹਿਆ ਹੁੰਦਾ। 4 ਘੰਟੇ ਉਹ ਲੋਕਾਂ ਦੇ ਘਰਾਂ ਹੀ ਫੋਲਦੇ ਰਹੇ, ਸਾਡਾ ਵੀ ਬੂਹਾ ਭੰਨਿਆ, ਸਾਡੇ ਗਵਾਂਢੀਆਂ ਦਾ ਵੀ ਭੰਨਿਆ। ਪਰ ਵੇਖੋ ਵੀ ਪੁਲਿਸ ਪ੍ਰਸ਼ਾਸਨ ਕੀ ਕਰਦਾ ਇਹਦੇ ਬਾਰੇ। ਅਸੀਂ ਉਹ ਕਹਾਂਗੇ ਵੀ ਇਹਨਾਂ ਦੀ ਨਫਰੀ ਵਧੇ, ਇਹਨਾਂ ਦੇ ਸ਼ਹਿਰ ਦੇ ਵਿੱਚ ਗਸ਼ਤ ਵਧੇ, ਇਹਨਾਂ ਦੇ ਚੌਂਕ ਦੇ ਵਿੱਚ ਨਾਕਾ ਲੱਗੇ, ਜੇ ਵੱਖਰੇ ਵੱਖਰੇ ਟੋਟਿਆਂ ਦੇ ਵਿੱਚ ਪਹਿਰੇਦਾਰ ਲੱਗੇ ਆ, ਪਰ ਇਹ ਚੋਰੀਆਂ ਜਿਹੜੀਆਂ ਦਿਨ ਬ ਦਿਨ ਲਗਾਤਾਰ ਵਧਦੀਆਂ ਜਾਂਦੀਆਂ। ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਆਪਣੀ ਨਫਰੀ ਵਧਾਓ। ਦੁਕਾਨਦਾਰ ਅੱਗੇ ਹੀ ਬੜੇ ਔਖੇ, ਕਾਰੋਬਾਰ ਅੱਗੇ ਹੀ ਬੜਾ ਘਟਿਆ ਪਿਆ ਵਾ, ਪਰ ਇਹ ਕਿਸੇ ਵੀ ਤਰ੍ਹਾਂ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹ ਵੇਖਦਾ ਵੀ ਮੇਰੇ ਨਾਲ ਕੀ ਬਣਿਆ। ਅਸੀਂ ਡੀਐਸਪੀ ਸਾਹਿਬ ਵੀ ਇਹਨਾਂ ਨੂੰ ਬੇਨਤੀ ਇਹੋ ਕਰਾਂਗੇ ਵੀ ਤੁਸੀਂ ਇੱਥੇ ਆਣ ਕੇ ਜੇ ਆਏ ਜੇ ਤੇ ਲੋਕਾਂ ਦੀਆਂ ਤਕਲੀਫਾਂ ਸੁਣੋ ਤੇ ਸ਼ਹਿਰ ਦੇ ਵਿੱਚ ਨਫਰੀ ਵਧਾਓ, ਤਾਂ ਕਿ ਜਿਹੜੇ ਲੋਕ ਚੈਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਰਹਿ ਸਕਣ।
ਸਾਨੂੰ ਬਹੁਤ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ ਦਖਲਅੰਦਾਜ਼ੀ ਕਰਦਿਆਂ ਨੂੰ, ਤੇ ਸਾਡਾ ਇੰਨਾ ਕੁ ਪਿਆਰ ਆ ਸ਼ਹਿਰਦਾਰਾਂ ਨਾਲ ਵੀ ਜਿਵੇਂ ਆਪਾਂ ਇੱਕ ਪਰਿਵਾਰ ਹੀ ਆ। ਪਰ ਆਹ ਜਿਹੜਾ ਕੰਮ ਹਵਾ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ, ਜਿਹੜਾ ਲਗਾਤਾਰ ਹੋ ਰਿਹਾ ਵਾ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਹਾਲਾਂਕਿ ਅਸੀਂ ਮੀਟਿੰਗਾਂ 'ਚ ਵੀ ਪੁਲਿਸ ਦੇ ਜਾਂਦੇ ਰਹੇ ਆ, ਸਭ ਕੁਝ ਕਰਦੇ ਰਹੇ ਆ, ਅਫਸਰ ਇੰਨਾ ਸਹਿਯੋਗ ਦਿੰਦੇ ਰਹੇ ਆ। ਉਹਨਾਂ ਨੇ ਇਹੋ ਕਹਿਣਾ ਵੀ ਸਾਡਾ ਫਰਜ਼ ਬਣਦਾ, ਲੋਕਾਂ ਨੂੰ ਇਨਸਾਫ ਦੇਣਾ। ਪਰ ਹੁਣ ਤੇ ਪ੍ਰਸ਼ਾਸਨ ਬਿਲਕੁਲ ਸੌਂ ਹੀ ਗਿਆ ਹੈ। ਵੇਖੋ, ਇੱਕ ਚੋਰੀ ਨਹੀਂ, 50 ਚੋਰੀਆਂ ਗਿਣ ਲਓ, ਨਿੱਕੀਆਂ ਨਿੱਕੀਆਂ ਚੋਰੀਆਂ, ਜੇ ਕਿਤੇ ਮਾੜੀ ਮੋਟੀ ਵੀ ਕਿਤੇ ਚੜ੍ਹੀ ਹੋਈ ਆ, ਉਹ ਵੀ ਚੁੱਕ ਕੇ ਲੋਕੀ ਲੈ ਜਾਂਦੇ ਆ। ਵੇਖੋ, ਇੰਨੇ ਘਰਾਂ ਦੇ ਵਿੱਚ ਚੋਰੀਆਂ ਹੋਣੀਆਂ ਤੇ ਪੁਲਿਸ ਦੇ ਕੰਨ ਤੇ ਕੋਈ ਜੂੰ ਸਰਕਦੀ ਨਹੀਂ। ਲੋਕਾਂ ਦੇ ਘਰਾਂ ਦੇ ਵਿੱਚ ਲੁੱਟਾਂ ਖੋਹਾਂ ਵਾਲੇ ਆ ਜਾਂਦੇ ਆ ਤੇ ਇਹੋ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਫੜ ਲਾਂਗੇ, ਕੋਈ ਕਾਰਵਾਈ ਨਹੀਂ ਹੁੰਦੀ ਪਈ। ਲੋਕ ਅੱਕ ਕੇ ਜਿਹੜੇ ਆ ਇਕੱਠੇ ਹੋਏ ਆ ਤੇ ਪ੍ਰਸ਼ਾਸਨ ਦੇ ਵਿਰੁੱਧ ਆਵਾਜ਼ ਉਠਾਉਣ ਲੱਗੇ ਆ। ਅਸੀਂ ਤੇ ਕਹਿੰਦੇ ਅੱਜ ਵੀ ਪ੍ਰਸ਼ਾਸਨ ਜਾਗ ਪਵੇ, ਕੋਈ ਗੱਲ ਐਸੀ ਨਹੀਂ ਜਿਹੜੀ ਨਹੀਂ ਕਰ ਸਕਦਾ ਪ੍ਰਸ਼ਾਸਨ। ਪਰ ਫਿਰ ਵੀ ਅਸੀਂ ਇਹੋ ਕਰਾਂਗੇ ਵੀ ਜੇ ਮਹਾਰਾਜ ਮਿਹਰ ਕਰਨ ਤੇ ਇਹਨਾਂ ਨੂੰ ਸੋਝੀ ਆਵੇ ਤੇ ਲੋਕਾਂ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਕਾਨਦਾਰ ਇਕੱਠੇ, ਬਾਜ਼ਾਰ ਬੰਦ ਰੱਖਿਆ, ਕੀ ਮੰਗਾਂ ਆਈਆਂ ਸਰ, ਕੀ ਕਹਿਣਾ ਚਾਹੋਗੇ?
ਇਹਨਾਂ ਦੀਆਂ ਮੰਗਾਂ ਵਾ ਵੀ ਆ ਜਿਹੜੀਆਂ ਕੋਈ ਪਿਛਲੇ ਮਹੀਨੇ ਦੇ ਵਿੱਚ ਕੁਝ ਹੁਣ ਚੋਰੀਆਂ ਹੋਈਆਂ ਵਾ ਤੇ ਉਹਨਾਂ ਦੀ ਇਹ ਆ ਵੀ ਉਹ ਚੋਰੀਆਂ ਜ਼ਿਆਦਾ ਹੋਣੀਆਂ, ਉਹਦੇ ਕਰਕੇ ਇਹਨਾਂ ਅੱਜ ਕੋਈ ਮਾੜਾ ਜਿਹਾ ਇਸ ਤੋਂ ਇਕੱਠ ਕੀਤਾ ਭਾਈਚਾਰੇ ਨੇ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਇਹ ਦਿੰਦਾ ਵਾਂ, ਚੋਰੀਆਂ ਇਹ ਜਿਹੜੀਆਂ ਇਹ ਟਰੇਸ ਕਰਾਂਗੇ, ਵੱਧ ਤੋਂ ਵੱਧ ਟਰੇਸ ਕਰਾਂਗੇ। ਉਹ ਤਾਂ ਸਾਡੀਆਂ ਹੋ ਗਈਆਂ ਤੇ ਜੇ ਕੋਈ ਇੱਕ ਦੋ ਚਾਰ ਰਹਿੰਦੀਆਂ ਤਾਂ ਉਹ ਅਸੀਂ ਟਰੇਸ ਕਰਕੇ ਇਹਨਾਂ ਨੂੰ ਦੇਵਾਂਗੇ।
ਸਰ, ਦਰਜਨ ਤੋਂ ਵੱਧ ਚੋਰੀਆਂ ਹੋ ਗਈਆਂ ਸ਼ਹਿਰ 'ਚ ਤੇ ਸ਼ਹਿਰ ਵਾਸੀ ਇੰਨੇ ਕੁ ਪਰੇਸ਼ਾਨ ਹੋ ਗਏ, ਉਹਨਾਂ ਦਾ ਵਿਸ਼ਵਾਸ ਉੱਠ ਗਿਆ ਪੁਲਿਸ ਕੋਲੋਂ। ਕਿਵੇਂ ਤੁਸੀਂ ਵਿਸ਼ਵਾਸ ਦਿਵਾਉਂਦੇ ਤੇ ਅੱਜ ਇਦਾਂ ਇਹਨਾਂ ਰੋਸ ਵੇਖਣ ਵੇਖ ਰਿਹਾ ਵਾ?
ਉਹ ਵਿਸ਼ਵਾਸ ਦਵਾਇਆ ਵੀ ਅਸੀਂ ਵੱਧ ਤੋਂ ਵੱਧ ਟਰੇਸ ਕਰਕੇ ਦੇਵਾਂਗੇ ਇਹਨਾਂ ਨੂੰ। ਜਿਹੜੀਆਂ ਚੋਰੀਆਂ ਹੋਈਆਂ ਤੇ ਕੁਝ ਅਸੀਂ ਟਰੇਸ ਵੀ ਕੀਤੀਆਂ, ਕੁਝ ਰਹਿੰਦੀਆਂ ਵਾ। ਜਿਹੜੀਆਂ ਰਹਿੰਦੀਆਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ। ਪਰ ਮੈਂ ਇਹਨਾਂ ਨੂੰ ਦੁਕਾਨਦਾਰਾਂ ਨੂੰ ਇੱਕ ਅਪੀਲ ਕਰਦਾ ਵੀ ਆਪਣੇ ਜਿਹੜੇ ਇਹਨਾਂ ਦੇ ਕੋਈ ਚੌਂਕੀਦਾਰ ਆ ਕੋਈ, ਉਹ ਵੀ ਇਹਨੂੰ ਆਪਣਾ ਰੱਖਣ ਦੁਕਾਨਦਾਰਾਂ ਦੇ ਬਾਹਰ, ਉਹ ਵੀ ਨਿਗਰਾਨੀ ਕਰਨ। ਕੋਈ ਸਾਡੇ ਪੀਸੀਆਰ ਆ, ਰਲ ਮਿਲ ਕੇ ਆਪਾਂ ਸਾਰੇ ਇਹ ਇਕੱਠੇ ਕਰੀਏ ਵੀ ਦੁਕਾਨਦਾਰਾਂ ਦੇ ਇਕੱਲੇ ਇਕੱਲੇ ਤੇ ਨਹੀਂ ਹੋ ਸਕਦਾ।
ਆ ਵੀ ਰੋਸ ਪਾਇਆ ਜਾ ਰਿਹਾ ਕਿ ਬਾਜ਼ਾਰਾਂ ਦੇ ਵਿੱਚ ਕੋਈ ਪ੍ਰਸ਼ਾਸਨ ਵਾਲਾ ਨਹੀਂ ਹੁੰਦਾ, ਕੋਈ ਡਿਊਟੀ ਤੇ ਨਹੀਂ ਹੁੰਦਾ ਕੋਈ।
ਨਾ, ਪੀਸੀਆਰ ਹੁੰਦੀ ਹੈ ਸਾਡੀ, ਪਰ ਇਹ ਵੀ ਅਸੀਂ ਕਿਤੋਂ ਜੇ ਚੋਰੀ ਹੁੰਦੀ ਫਿਰ ਇਹਨਾਂ ਦੇ ਜਿਹੜੇ ਕੈਮਰੇ ਆਪਣੀ ਦੁਕਾਨ ਨੂੰ ਕਰਦੇ, ਆਪਾਂ ਕੈਮਰੇ ਤੋਂ ਕਿਸੇ ਵੇਲੇ ਅਸੀਂ ਲੀਡ ਲਾ ਕੇ ਬੜੀ ਦੂਰ ਤੱਕ ਚੋਰ ਫੜ ਲੈਂਦੇ ਆ। ਅਸੀਂ ਲੁਧਿਆਣੇ ਤੱਕ ਕਿਤੇ ਵੀ ਹੁੰਦਾ ਬਈ ਚੋਰ ਤਕਰੀਬਨ ਫੜ ਲੈਂਦੇ ਆ। ਪਰ ਜਿਹੜੇ ਕੈਮਰੇ ਬਾਜ਼ਾਰ 'ਚ ਜਾਈਏ, ਕੈਮਰਾ ਆਪਣੀ ਦੁਕਾਨ ਤੇ, ਕੈਮਰਾ ਕੋਈ ਬਾਜ਼ਾਰ ਨਹੀਂ ਕਵਰ ਕਰਦਾ।
ਸਰ, ਜਦੋਂ ਕੈਮਰੇ
ਇਹ ਨਹੀਂ ਕਿ ਅਪੀਲ ਇਹਨਾਂ ਮੈਂ ਕਰਦਾ ਵੀ ਉਹ ਵੀ ਆਪਣੇ ਕੈਮਰੇ ਜਿਹੜੇ ਬਾਜ਼ਾਰਾਂ ਨੂੰ ਵੀ ਥੋੜਾ ਕੁ ਲਾਉਣ ਵੀ ਜਿਹੜਾ ਬਾਜ਼ਾਰ ਵੀ ਜਿਹੜਾ ਕਲੀਅਰ ਹੋ ਜਾਵੇ, ਵੀ ਬਾਜ਼ਾਰ ਚੋਂ ਵੀ ਆਉਂਦਾ ਜਾਂਦਾ ਰਹੀ ਜਾਂ ਉਹਦਾ ਵੇਖ ਸਕੇ ਤੇ ਅਸੀਂ ਉਹਦੀ ਲੀਡ ਕਰ ਸਕੀਏ।
ਸਰ, ਜਦੋਂ ਕੈਮਰੇ ਨਹੀਂ ਹੁੰਦੇ ਉਦੋਂ ਵੀ ਸਰ ਚੋਰੀਆਂ ਪੁਲਿਸ ਟਰੇਸ ਕਰਦੀ ਹੁੰਦੀ ਹੈ। ਹੁਣ ਇਹ ਕੀ ਗੱਲ, ਕੈਮਰੇ ਦਾ ਇੱਕ ਬਹਾਨਾ ਰਹਿ ਗਿਆ? ਲੋਕ ਕਹਿੰਦੇ ਪਏ ਵੀ ਬਹਾਨਾ ਰਹਿ ਗਿਆ ਕਿ ਕੈਮਰੇ ਦਾ ਹੀ ਰਹਿ ਗਿਆ।
ਨਾ, ਬਹਾਨਾ ਨਹੀਂ, ਇਹ ਨਹੀਂ ਗਾ। ਚੋਰੀਆਂ ਅਸੀਂ ਕੀਤੀਆਂ ਟਰੇਸ, ਜਿਹੜੀਆਂ ਜੇ ਅਸੀਂ ਕਰਦੇ ਉਹਨਾਂ ਦਾ ਵੀ ਇਹਨੂੰ ਕਹਿੰਦੇ ਦੱਸਿਆ ਕਰਨ ਵੀ ਉਹਨੇ ਕੀਤੀਆਂ ਜੋ ਚਾਰ ਟਰੇਸ, ਜਿਹੜੀ ਚੋਰੀ ਹੋ ਗਈ ਉਹ ਟਰੇਸ ਵੀ ਤਾਂ ਅਸੀਂ ਕਰਦੇ, ਹੋਰ ਤੇ ਨਹੀਂ ਕੋਈ ਬਾਹਰ ਫੋਰਸ ਆਉਂਦੀ, ਆਪਾਂ ਹੀ ਟਰੇਸ ਕਰਕੇ ਇਹਨਾਂ ਨੂੰ ਦਿੰਦੇ ਆ।
ਇੱਕ ਸਰ ਪੀਸੀਆਰ ਸਰ ਨਫਰੀ ਘੱਟ ਹੈ ਕਹਿੰਦੇ ਪੀਸੀਆਰ।
ਨਾ ਨਾ, ਨਫਰੀ ਸਾਡੀ ਪੂਰੀ ਆ, ਕੋਈ ਇਲੈਕਸ਼ਨ ਦੇ ਕਰਕੇ ਬਾਹਰ ਗਈ ਸਾਡੀ ਪੀਐਚਜੀ ਜਵਾਨ ਜਿਹੜੇ ਬਾਹਰ ਗਏ ਸੀ, ਉਹ ਆ ਗਈ ਆ ਫੋਰਸ। ਨਫਰੀ ਤੋਂ ਨਫਰੀ ਨਹੀਂ ਕੋਈ ਘਾਟ ਹੀ ਨਹੀਂ। ਹਾਂਜੀ।
ਕੀ ਵਿਸ਼ਵਾਸ ਦਵਾਇਆ ਜੀ?
ਵਿਸ਼ਵਾਸ ਆ, ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਟਰੇਸ ਕਰਕੇ ਦੇਵਾਂਗੇ।
ਚਲੋ।